ਜੀਭ ਦੀ ਅਵਾਜ਼। ਮੈਂ ਜੀਭ ਹਾਂ, ਨਾ ਮੇਰੇ ਕੋਲ ਹੱਡੀ ਹੈ, ਨਾ ਹੱਥ ਪੈਰ, ਪਰ ਫੇਰ ਵੀ ਮੈਂ ਮਨੁੱਖ ਦੀ ਸਭ ਤੋਂ ਵੱਡੀ ਤਾਕਤ ਹਾਂ। ਮੇਰੇ ਨਾਲ ਤੂੰ ਕਿਸੇ ਦੇ ਦਿਲ ਵਿੱਚ ਬਾਗ ਬਣਾ ਸਕਦਾ ਹੈ ਅਤੇ ਮੇਰੇ ਨਾਲ ਹੀ ਕਿਸੇ ਦੇ ਦਿਲ ਵਿੱਚ ਜ਼ਖ਼ਮ ਦੇ ਸਕਦਾ ਹੈ। ਮੈਂ ਕਹਿੰਦੀ ਹਾਂ, ਇਨਸਾਨ ਸੋਚ ਦਿਮਾਗ ਵਿੱਚ ਬਣਦੀ ਹੈ, ਪਰ ਉਸਦਾ ਅਸਲ ਦਰਸ਼ਨ ਤਾਂ ਮੇਰੇ ਸ਼ਬਦਾਂ ਨਾਲ ਹੀ ਹੁੰਦਾ ਹੈ। ਜਦ ਮੈਂ ਮਿੱਠੀ ਹੋਵਾਂ, ਰਿਸ਼ਤੇ ਮਜ਼ਬੂਤ ਹੋ ਜਾਂਦੇ ਹਨ ਤੇ ਜਦ ਮੈਂ ਕੜਵੀ ਹੋਵਾਂ, ਪਿਆਰ ਦੇ ਪੁਲ ਇੱਕ ਪਲ ਵਿੱਚ ਟੁੱਟ ਜਾਂਦੇ ਹਨ। ਲੋਕ ਤਾਕਤ ਨੂੰ ਹੱਥਾਂ ਤੇ ਤਲਵਾਰਾਂ ਵਿੱਚ ਲੱਭਦੇ ਹਨ, ਪਰ ਮੈਂ ਕਹਿੰਦੀ ਹਾਂ, ਸਭ ਤੋਂ ਵੱਡੀ ਜੰਗ ਤਾਂ ਮੇਰੇ ਸ਼ਬਦਾਂ ਨਾਲ ਹੀ ਲੜੀ ਜਾਂਦੀ ਹੈ। ਮੈਂ ਤੈਨੂੰ ਇਹ ਸੱਚ ਦੱਸਦੀ ਹਾਂ, ਬੋਲਣ ਤੋਂ ਪਹਿਲਾਂ ਸੋਚ ਲੈ, ਕਿਉਂਕਿ ਮੇਰਾ ਇੱਕ ਸ਼ਬਦ ਕਿਸੇ ਦੀ ਜ਼ਿੰਦਗੀ ਬਣਾ ਸਕਦਾ ਹੈ ਤੇ ਮੇਰਾ ਇੱਕ ਸ਼ਬਦ ਕਿਸੇ ਦੀ ਜ਼ਿੰਦਗੀ ਬਰਬਾਦ ਵੀ ਕਰ ਸਕਦਾ ਹੈ। ਮੈਂ ਜੀਭ ਹਾਂ, ਇਹ ਮੇਰੀ ਆਵਾਜ਼ ਹੈ।